ਅੱਛਾ, ਆਲਟੋਆਂ ਦਾ, ਉਹ ਤੇਰੀ ਆਲਟੋ ਹੀ ਬੜੀ ਲਿਆਂਦੀ ਅੱਜ ਤਾਂ ਹੈ। 1 2 3 4 5।
ਹਾਂਜੀ ਵੀਰ, ਹਾਂਜੀ। ਇਹ ਆ ਗਈ 13 ਮਾਡਲ ਵੀਰ, ਇਹ ਦੇ ਦਾਂਗੇ ਵੀਰ 3 ਲੱਖ ਰੁਪਏ ਦੀ। ਬਹੁਤ ਸੋਹਣੀ ਕਾਰ ਹੈ ਵੀਰ, ਪੈਟਰੋਲ ਦੇ ਵਿੱਚ ਟਾਇਰ ਲੋਏ ਕੰਪਨੀ ਫਿਟਡ ਲੱਗੇ ਹੈ ਕਾਰ ਦੇ ਵਿੱਚ।
ਹੂੰ ਹੂੰ
ਇੱਕੋ ਰੇਟ ਕਰ ਦਾਂਗੇ 1,85,000 ਰੁਪਏ। ਇੰਟੀਰੀਅਰ ਦੀ ਕਾਰ ਬਹੁਤ ਸੋਹਣੀ ਹੈ, ਵਧੀਆ ਸੀਟ ਕਵਰ ਕਾਰ ਦੇ ਵਿੱਚ ਲੱਗੀ ਹੋਈ ਹੈ।
ਹਾਂ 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 ਹੂੰ ਹੂੰ ਹੂੰ
PB 65 number ਹੈ ਵੀਰ ਕਾਰ। ਕਾਰ ਇੱਕੋ ਰੇਟ ਦੇ ਦਾਂਗੇ 1.5 ਲੱਖ ਰੁਪਏ ਦੀ। 2013 ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ ਵੀਰ।
ਓਕੇ। ਹਾਂ ਹਾਂ ਹਾਂ
ਐਸੇ ਰੇਟ ਤੇ ਕਰ ਦਾਂਗੇ, ਮਾਰਕੀਟ 'ਚ ਕਿਤੇ ਨਹੀਂ ਮਿਲਦੀ, 1,75,000 ਰੁਪਏ ਦੀ। 2018 ਮਾਡਲ ਹੈ, ਆਟੋਮੈਟਿਕ ਹੈ, ਪਹਿਲੇ ਓਨਰ ਦੀ ਕਾਰ ਹੈ ਵੀਰ।
ਹਾਂਜੀ ਹਾਂ ਹਾਂਜੀ। ਹੂੰ ਹੂੰ ਹੂੰ
ਆਟੋਮੈਟਿਕ ਕੇਟਨ ਮਾਰਕੀਟ 'ਚ ਮਿਲਦੀ ਨਹੀਂ ਵੀਰ ਕਿਤੇ ਵੀ।
ਹਾਂਜੀ ਹਾਂਜੀ।
ਇੱਕੋ ਰੇਟ ਕਰ ਦਾਂਗੇ 3,85,000 ਦੀ ਕਾਰ ਵੀਰ, ਇੱਕੋ ਰੇਟ ਦੇ ਦਾਂਗੇ 2,25,000 ਦੇ ਜੀ।
2 ਲੱਖ 25 ਦੋ ਇਹ ਵੀ।
ਇਹ ਭਾਜੀ ਦੇ ਦਾਂਗੇ ਕਾਰ 1,65,000।
ਹਾਂਜੀ ਬਈ ਮਿੱਤਰੋ, ਬਈ ਅਗਰ ਤੁਹਾਨੂੰ ਕੋਈ ਵੀ ਘੱਟ ਬਜਟ ਦੀ ਕਾਰ ਲੈਣੀ ਹੈ, ਚਾਹੇ ਵੱਧ ਬਜਟ ਦੀ ਕਾਰ ਲੈਣੀ ਆ, ਚਾਹੇ ਤੁਹਾਨੂੰ ਘੱਟ ਚੱਲੀ ਕਾਰ ਲੈਣੀ ਹੈ, ਚਾਹੇ ਤੁਹਾਨੂੰ ਵੱਧ ਚੱਲੀ ਕਾਰ ਲੈਣੀ ਹੈ, ਚਾਹੇ ਤੁਹਾਨੂੰ ਪ੍ਰਾਈਵੇਟ ਨੰਬਰ ਦੀ ਕਾਰ ਲੈਣੀ ਹੈ, ਚਾਹੇ ਤੁਹਾਨੂੰ ਕਮਰਸ਼ੀਅਲ ਨੰਬਰ ਦੀ ਕਾਰ ਲੈਣੀ ਹੈ, ਤਾਂ ਇਹ ਵੀਡੀਓ ਤੁਹਾਡੇ ਵਾਸਤੇ ਆ। ਸਾਰੀਆਂ ਗੱਡੀਆਂ ਨਾਨ ਐਕਸੀਡੈਂਟਲ ਗੱਡੀਆਂ ਮਿਲਣਗੀਆਂ ਤੁਹਾਨੂੰ। ਅੱਜ ਆਪਾਂ ਸਟੀਲ ਡੀਲਸ ਤੇ ਆ ਮੋਹਾਲੀ 78 ਸੈਕਟਰ ਦੇ ਵਿੱਚ। ਬਾਈ ਬਹੁਤ ਵਧੀਆ ਕਾਰਾਂ ਮਿਲਣਗੀਆਂ ਤੁਹਾਨੂੰ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਕਿਉਂਕਿ ਆਪਾਂ ਬਾਈ ਨਾਲ ਘੱਟੋ ਘੱਟ 3-4 ਸਾਲ ਹੋ ਗਏ, 3-4 ਸਾਲ ਤੋਂ ਜੁੜਿਆ ਹੋਇਆ ਔਰ ਤੁਹਾਨੂੰ ਚੰਗੀਆਂ ਟੌਪ ਤੋਂ ਟੌਪ ਵਧੀਆ ਤੇ ਵਧੀਆ ਕਾਰਾਂ ਤੁਹਾਨੂੰ ਇਹ ਪ੍ਰੋਵਾਈਡ ਕਰਦੇ ਨੇ। ਅੱਜ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਕਾਰਾਂ ਹੈਗੀਆਂ ਆਪਣੇ ਲਈ ਵਧੀਆ ਵੱਧ, ਵਧੀਆ ਵੀ ਨੇ ਔਰ ਵੱਧ ਵੀ ਨੇ।
ਹਾਂਜੀ ਵੀਰ, ਹਾਂਜੀ ਹਾਂਜੀ
ਆਪਾਂ ਦੋ ਪਾਰਟ 'ਚ ਕਾਰਾਂ ਦਵਾਂਗੇ ਬਾਈ ਹੋਰਾਂ ਨੂੰ, ਠੀਕ ਹੈ ਬਾਈ ਮਿੱਤਰੋ, ਦੋ ਪਾਰਟ 'ਚ ਕਾਰਾਂ ਦਵਾਂਗੇ।
ਹਾਂਜੀ ਵੀਰ, ਹਾਂਜੀ
ਪਹਿਲੀ ਫੋਲੋ ਕਰ ਲਿਓ, ਕਿਉਂਕਿ ਅਗਲਾ ਪਾਰਟ ਹੈ ਨਾ, ਖਬਰਾਂ ਤੁਹਾਨੂੰ ਕਿਵੇਂ ਕਿਹੜੇ ਹਿਸਾਬ ਨਾਲ ਦਿਖੇ, ਇਸ ਕਰਕੇ ਤੁਹਾਡੇ ਲਈ ਨੋਟੀਫਿਕੇਸ਼ਨ ਆ ਜਾਊ, ਤੁਸੀਂ ਫੋਲੋ ਜਾਂ ਸਬਸਕ੍ਰਾਈਬ ਕਰ ਲਿਓ। ਚੰਗੀਆਂ ਕਾਰਾਂ ਹੈਗੀਆਂ ਆਪਣੇ ਲਈ ਬਾਈ ਹਨਾ। ਸ਼ੁਰੂ ਕਰੀਏ ਆਪਾਂ ਕਾਰ ਹੁਣ।
ਹਾਂਜੀ ਵੀਰ, ਹਾਂਜੀ ਹਾਂਜੀ ਵੀਰ, ਹਾਂਜੀ
ਪਹਿਲੀ ਕਾਰ ਆਪਣੇ ਲਈ ਬਾਈ ਆ ਡਿਜ਼ਾਇਰ ਕਾਰ ਆ, ਚੈੱਕ ਕਰ ਲਓ, ਬਹੁਤ ਸੋਹਣੀ ਕਾਰ ਹੈ।
ਹਾਂਜੀ।
ਇਹ ਆਪਣਾ ਲੋਕਲ ਨੰਬਰ ਹੀ ਹੈ ਪੰਚਕੂਲੇ ਦਾ।
ਪੰਚਕੂਲਾ ਨੰਬਰ ਹੈ ਵੀਰ, ਹਾਂਜੀ।
ਹਾਂਜੀ ਹਾਂ
2015 ਮਾਡਲ ਹੈ ਵੀਰ, ਪਹਿਲਾ ਓਨਰ ਹੈ, 70-75 ਹਜ਼ਾਰ ਦੇ ਕਿਲੋਮੀਟਰ ਚੱਲੀ ਹੋਈ ਹੈ ਕਾਰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਇੰਟੀਰੀਅਰ ਦੀ ਬਹੁਤ ਸੋਹਣੀ ਹੈ, ਪੈਟਰੋਲ ਦੇ ਵਿੱਚ ਹੈ ਵੀਰੇ।
ਓਕੇ, ਪੈਟਰੋਲ ਦੇ ਵਿੱਚ।
ਹਾਂ, VXI ਹੈ, VXI ਵੇਰੀਐਂਟ ਹੈ ਵੀਰ।
ਹੂੰ ਠੀਕ ਹੈ।
ਹਾਂਜੀ ਹਾਂ, ਕਾਰ ਦੇ ਦਾਂਗੇ ਵੀਰ ਇੱਕੋ ਰੇਟ ਆਪਾਂ 3,95,000 ਰੁਪਏ ਦੀ ਜੀ।
ਲਾਈਕ ਪੈਟਰੋਲ ਚ 3,95,000 ਚ ਮਾਡਲ 15।
15 ਮਾਡਲ, ਮਾਰਕੀਟ 'ਚ ਲੋਕ 4.25 4.5 ਮੰਗਦੇ ਆ ਵੀਰ, 395 'ਚ ਕਿਤੇ ਨਹੀਂ ਮਿਲ ਸਕਦੀ।
ਹੂੰ ਲਾਈਕ ਉੱਚਾ ਮਾਡਲ, ਟਾਇਰ ਦੀ ਕੰਡੀਸ਼ਨ ਗੱਲ ਕਰੀਏ ਨਵੇਂ ਟਾਇਰ, ਇੰਟੀਰੀਅਰ ਸੋਹਣਾ ਪਿਆ।
ਹਾਂਜੀ ਹਾਂਜੀ ਹਾਂ
ਜੇ ਕਿਸੇ ਨੇ ਉਹਨੇ ਕਾਰ ਲੈਣੀ ਹੈ ਜਲਦੀ ਵਿਜ਼ਿਟ ਕਰ ਲਓ। ਲੋਨ ਦੀ ਫੈਸਿਲਿਟੀ ਹੈਗੀ ਹੈ, ਲੋਨ ਵਗੈਰਾ ਵੀ ਹੋ ਜੂ ਬਾਈ ਤੁਹਾਡਾ।
ਹਾਂਜੀ ਵੀਰ, ਹਾਂਜੀ।
ਤੇ ਅਗਲੀ ਆ ਗਈ ਚੰਡੀਗੜ੍ਹ ਨੰਬਰ ਦੇ ਵਿੱਚ ਆਪਣੇ ਲਵੇ ਹੈਗੀ ਸਵਿਫਟ ਡਿਜ਼ਾਇਰ 16।
ਅੱਗੇ ਆ ਗਈ ਵੀਰ 2016 ਮਾਡਲ, ZDI plus ਹੈ ਵੀਰ ਇਹ, ਪੁਸ਼ ਬਟਨ ਹੈ ਜੀ।
ਹਾਂਜੀ ਓਕੇ।
ਤੇ ਟੱਚ ਵਾਲਾ ਸਿਸਟਮ ਵਗੈਰਾ, ਅਲੋਏ ਵਗੈਰਾ ਸਾਰੇ ਕੰਪਨੀ ਫਿਟਡ ਹੈ ਵੀਰ।
ਹੂੰ ਹੂੰ
ਕਾਰ ਦੇ ਦਾਂਗੇ ਵੀਰ ਆਪਾਂ ਇੱਕੋ ਰੇਟ ਜੀ 4,95,000 ਰੁਪਏ।
4,95,000 ਰੁਪਈਆ ਦੇ।
ਹਾਂਜੀ, ਕਾਰ ਦੇ ਉੱਪਰ 4 4.25 ਦਾ ਦੋਨੇ ਕਾਰਾਂ ਦੇ ਉੱਪਰ ਆਲਮੋਸਟ ਮਤਲਬ 50-60 ਹਜ਼ਾਰ ਰੁਪਏ ਦੇ ਕੇ ਲੋਨ ਵੀ ਹੋ ਜਾਊਗਾ ਜੀ ਸਾਰੇ।
ਹੂੰ ਠੀਕ ਹੈ। ਤੇ ਬਾਈ ਵਧੀਆ ਕਾਰ ਆ, ਜੇ ਕਿਸੇ ਨੇ ਕਾਰ ਲੈਣੀ ਆ ਇਹ ਕਾਰ ਵੀ ਤੁਸੀਂ ਲਿਜਾ ਸਕਦੇ।
ਹਾਂਜੀ
ਇੱਕ ਵਾਰ ਤੁਹਾਨੂੰ ਮੈਂ ਅੰਦਰੋਂ ਦਿਖਾ ਦਾਂ ਕਾਰ।
ਹਾਂਜੀ,
ਲਓ ਜੀ ਚੈੱਕ ਕਰ ਲਓ, ਅੰਦਰੋਂ ਕਾਰ ਵੀ ਸੋਹਣੀ ਪਈ ਆ ਬਾਈ ਹਨਾ। ਤੇ ਗੱਲ ਕਰਾਂ ਬਾਈ ਲੋਨ ਦੀ ਫੈਸਿਲਿਟੀ ਇਹ ਤੇ ਹੈਗੀ ਆ।
ਅਵੇਲੇਬਲ ਹੈ ਭਾਜੀ, ਸਾਰੀ ਕਾਰਾਂ ਦੀ, ਆਲਮੋਸਟ ਸਾਰੀ ਕਾਰਾਂ ਦੀ ਅਵੇਲੇਬਲ ਹੈ।
ਹੂੰ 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 ਠੀਕ ਹੈ ਜੀ।
ਹਾਂਜੀ
ਲਓ ਬਾਈ, ਤੇ ਆ ਗਈ ਉਸ ਤੋਂ ਬਾਅਦ ਬਲੀਨੋ ਕਾਰ ਆਪਣੇ ਲਈ ਬਾਈ।
ਹਾਂਜੀ,
ਮਾਡਲ ਤੁਹਾਨੂੰ ਗੱਲ ਕਰੀਏ।
2016 ਵੀਰ, ਡੈਲਟਾ ਵੇਰੀਐਂਟ ਹੈ ਵੀਰ, ਡੀਜ਼ਲ ਦੇ ਵਿੱਚ ਹੈ, ਪਹਿਲੇ ਓਨਰ ਦੀ ਕਾਰ ਹੈ, ਇੰਸ਼ੋਰੈਂਸ ਪਈ ਹੈ ਕਾਰ ਦੀ, ਦੋਨੋਂ ਚਾਬੀਆਂ, ਸੀਟ ਕਵਰ ਵਗੈਰਾ ਵਧੀਆ ਲੱਗੇ ਹੋਏ ਵੀਰ ਕਾਰ ਦੇ।
ਹਾਂਜੀ। ਹੂੰ ਹੂੰ ਓਕੇ। ਹੂੰ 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 ਹੂੰ
4,75,000 ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰੇ। ਕਾਰ ਇਹਦੇ ਉੱਪਰ ਵੀ ਆਪਾਂ 4 4.25 ਦਾ ਲੋਨ ਕਰਾ ਦਾਂਗੇ ਵੀਰੇ ਕਾਰ ਦੇ ਉੱਪਰ।
4 ਲੱਖ ਤੇ। ਠੀਕ ਹੈ ਜੀ। ਆ ਇਹ ਫੈਬੀਆ ਕਿਹੜੀ ਹੈ?
ਹਾਂਜੀ, ਸਕੋਡਾ ਫੈਬੀਆ ਜੀ।
ਹਾਂਜੀ।
ਹਾਂਜੀ ਹਾਂ ਵੀਰ, 12 ਮਾਡਲ ਹੈ ਜੀ, 1.5 ਲੱਖ, 1,65,000 ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕ ਰੇਟ।
ਹੂੰ ਸਿਰਫ?
ਹਾਂਜੀ, 1,65,000 ਦੀ, 12 ਮਾਡਲ ਸਵਿਫਟ।
ਲੈ ਵੀ ਬਾਈ, ਮੇਨ ਜਿਹੜੀ ਸਭ ਤੋਂ ਵੱਡੀ ਮੈਂ ਗੱਲ ਦੱਸਾਂ, ਇਹ ਕਾਰ ਦੀ ਨਾ ਬਿਲਡ ਕੁਆਲਿਟੀ ਬਹੁਤ ਆ।
ਹਾਂਜੀ, ਬਹੁਤ ਹੈਵੀ
ਬਿਲਡ ਕੁਆਲਿਟੀ ਇਦਾਂ ਦੀ ਹੈ ਕਾਰ ਦੀ, ਤੁਸੀਂ ਕਹੋਗੇ ਯਾਰ ਵੀ ਹਨਾ ਵੀ ਸਵਾਦ ਆ ਗਿਆ, ਮਤਲਬ ਵੀ ਬੰਦੇ ਨੂੰ ਬਚਾ ਜਾਂਦੀ ਹੈ, ਇਦਾਂ ਦੀ ਕਾਰ ਹੈ।
ਵੀਰ। 12 ਮਾਡਲ ਅਗਰ ਸਵਿਫਟ ਦੀ ਵੀ ਗੱਲ ਕਰਾਂਗੇ, 3 ਲੱਖ 3.5 ਲੱਖ ਤੋਂ ਘੱਟ ਨਹੀਂ ਮਿਲਦੀ ਹੈਗੀ, ਤੁਸੀਂ ਤੁਹਾਡੇ ਸਾਹਮਣੇ।
ਹਾਂਜੀ ਹਾਂ, ਇਹ ਕਾਰ ਹੈ, ਇਹ ਕਾਰ ਵੀ ਤੁਸੀਂ ਲਿਜਾ ਸਕਦੇ ਹੋ ਡੀਜ਼ਲ ਦੇ ਵਿੱਚ ਬਈ।
ਡੀਜ਼ਲ ਦੇ ਵਿੱਚ ਹੈ ਜੀ।
ਤੇ ਆ ਆ ਗਈ ਆਪਣੇ ਲਵੇ
ਅੱਗੇ ਆ ਗਈ ਵੀਰ 2020 ਮਾਡਲ ਹੈ ਕਵਿਡ।
ਰਨੌਲਟ ਕਵਿਡ।
ਹਾਂਜੀ ਹਾਂ, 1 ਲੀਟਰ ਇੰਜਣ ਦੇ ਵਿੱਚ ਹੈ ਵੀਰ, ਟੱਚ ਵਾਲਾ ਸਿਸਟਮ ਵਗੈਰਾ ਸਾਰਾ ਕੁਝ ਕਾਰ ਦੇ ਵਿੱਚ ਲੱਗਿਆ ਹੋਇਆ, ਲੋਕਲ ਨੰਬਰ ਹੈ, PB number ਹੈ।
ਹਾਂਜੀ। ਹੂੰ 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 ਹਾਂਜੀ ਹਾਂ,
ਕਾਰ ਦੇ ਦਾਂਗੇ ਵੀਰ 2,95,000 ਰੁਪਏ ਦੀ ਜੀ।
295 ਦੇ ਵਿੱਚ ਬਈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਆ ਆ ਗਈ ਆਪਣੇ ਲਵੇ, ਇਹ ਆ ਗਈ ਤੁਹਾਡੀ ਬੀਟ।
ਹਾਂਜੀ ਹਾਂ। ਅੱਗੇ ਆ ਗਈ ਵੀਰ ਬੀਟ ਜੀ। ਕਿਸੇ ਵੀਰ ਭਰਾ ਨੇ ਸਿੱਖਣ ਵਾਸਤੇ, ਮੈਮ ਨੇ ਜਾਂ ਫੈਮਿਲੀ 'ਚ ਕਿਸੇ ਵੀ ਕੋਈ ਐਡ ਔਨ ਕਾਰ ਲੈਣੀ ਹੈ ਵੀਰ ਕਿਸੇ ਨੇ, 1,25,000 ਰੁਪਏ ਦੇ ਦਾਂਗੇ ਵੀਰ।
ਹਾਂ ਹਾਂ
2010 ਮਾਡਲ ਹੈ। ਕਾਰ ਤੁਹਾਡੇ ਸਾਹਮਣੇ, ਟਾਇਰ ਲੋਏ ਲੱਗੇ ਆ, ਟੱਚ ਵਾਲਾ ਸਿਸਟਮ ਵਗੈਰਾ ਲੱਗਿਆ ਹੋਇਆ ਕਾਰ ਦੇ ਵਿੱਚ, ਸ਼ੀਟ ਕਵਰ ਵਧੀਆ ਲੱਗੇ ਹੋਏ ਆ।
ਹਾਂਜੀ ਹਾਂ। ਹੂੰ। ਅੱਛਾ, ਇਹ ਪੈਟਰੋਲ ਆ ਕਿ ਡੀਜ਼ਲ ਹੈ?
ਇਹ ਪੈਟਰੋਲ ਹੈ ਜੀ, ਪੈਟਰੋਲ, ਪੈਟਰੋਲ ਹੈ ਜੀ।
ਪੈਟਰੋਲ ਦੇ ਵਿੱਚ। ਇਹ ਐਵਰੇਜ ਕਿੰਨੀ ਕੁ ਦੇ ਦਿੰਦੀ ਪੈਟਰੋਲ 'ਚ?
ਐਵਰੇਜ ਵੀਰ ਆਰਾਮ ਨਾਲ ਦੇ ਦੂਗੀ, ਉਹੀ ਸੇਮ 8 ਨਾਲ ਇੰਜਣ ਹੈ ਜੀ, 17 18 15 16 17 18 ਦੀ ਐਵਰੇਜ ਨਾਲ ਦੇ।
ਹਾਂ ਹਾਂ, ਠੀਕ ਹੈ। ਲੈ ਵੀ ਬਈ, ਇਹ ਕਾਰ ਵੀ ਤੁਸੀਂ ਲਿਜਾ ਸਕਦੇ ਹੋ ਨਾ, ਐਵਰੇਜ ਵਧੀਆ ਦੇ ਦੂ ਤੁਹਾਨੂੰ, ਕੋਈ ਦਿੱਕਤ ਨਾ ਮੰਨੋ, ਵਧੀਆ ਕਾਰ ਆ, ਅਲਾਏ ਸੋਹਣੇ ਲੱਗੇ ਨੇ, ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ।
ਹਾਂਜੀ ਹਾਂਜੀ ਜੀ,
ਠੀਕ ਹੈ, ਰੇਟ ਵੀ ਬਹੁਤ ਜਾਇਜ਼ ਇਹਦਾ। ਤੇ ਆ ਤੁਹਾਨੂੰ ਆ ਆ ਗਈ ਆਪਣੇ ਲਈ ਬਈ, ਇਹ ਆ ਗਈ ਫੋਰਡ ਫੀਐਸਟਾ।
ਹਾਂਜੀ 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 ਹਾਂ।
ਇਹ ਕਿਹੜਾ ਮਾਡਲ?
2008 ਮਾਡਲ ਹੈ ਵੀਰ, 28 ਤੱਕ ਪਾਸ ਹੈ।
ਹੂੰ ਹੂੰ ਹੂੰ
ਇਹ ਵੀ ਪੈਟਰੋਲ ਦੇ ਵਿੱਚ ਹੈ ਜੀ, ਪੈਟਰੋਲ ਦੇ ਵਿੱਚ।
ਇਹ ਵੀ ਪੈਟਰੋਲ 'ਚ ਆ।
ਹਾਂਜੀ ਹਾਂ।
ਠੀਕ ਹੈ।
ਕਾਰ ਦੇ ਦਾਂਗੇ ਵੀਰ 1,45,000 ਰੁਪਏ ਦੀ।
ਲੈ ਬਈ, ਸਿਰਫ 1,45,000 ਰੁਪਈਆਂ ਦੇ ਵਿੱਚ ਬਈ, ਹਨਾ।
ਹਾਂਜੀ ਹਾਂਜੀ
ਟਾਇਰਾਂ ਦੀ A to Z all over condition ਬਹੁਤ ਸੋਹਣੀ ਪਈ ਆ, ਇਹ ਵੀ ਕਾਰ ਦੀ ਤੁਸੀਂ ਡੀਲ ਗ੍ਰੈਬ ਕਰ ਸਕਦੇ ਹੈਗੇ।
ਹਾਂਜੀ
ਤੇ ਅਗਲੀ ਆ ਗਈ ਆਪਣੇ ਲਈ ਵਰਨਾ ਬਈ।
ਹਾਂਜੀ ਹਾਂ। ਇਹ ਆਪਾਂ ਬਹੁਤ ਵੇਚੀਆਂ ਭਾਈ, ਤੁਹਾਡੇ ਸਾਹਮਣੇ ਵੀਡੀਓ 'ਚ, ਹਰ ਇੱਕ ਵੀਡੀਓ 'ਚ ਹੁੰਦੀ ਹੀ ਹੁੰਦੀ ਜੀ। ਇਹ 9 ਮਾਡਲ ਹੈ ਵੀਰ, ਪੈਟਰੋਲ ਦੇ ਵਿੱਚ ਜੀ।
ਹਾਂਜੀ ਹਾਂ, 9 ਮਾਡਲ ਪੈਟਰੋਲ 'ਚ।
ਹਾਂ, ਜਿਹੜੀ ਪਿੱਛੇ 8 ਮਾਡਲ ਦੀ ਉਹ ਸੇਲ ਹੋ ਗਈ ਹੈ ਵੀਰ। ਇਹ 9 ਮਾਡਲ ਹੈ, ਪੈਟਰੋਲ ਦੇ ਵਿੱਚ ਹੈ, 29 ਤੱਕ ਪਾਸ ਹੈ।
ਹੂੰ
ਕਾਰ ਦੇ ਟਾਇਰ ਲਵਾਏ ਲੱਗੇ ਆ ਵੀਰ, ਐਨ ਵਧੀਆ ਟੱਚ ਵਾਲਾ ਸਿਸਟਮ ਵਗੈਰਾ ਲੱਗਿਆ ਹੋਇਆ।
ਹੂੰ ਹੂੰ ਹਾਂਜੀ ਹਾਂ,
ਕਾਰ ਇੱਕੋ ਰੇਟ ਦੇ ਦਾਂਗੇ ਵੀਰ 1,65,000 ਰੁਪਏ ਦੀ ਜੀ, 1000 ਰੁਪਏ, ਪੈਟਰੋਲ ਕਾਰਾਂ ਜੀ, 9 ਮਾਡਲ, 29 ਤੱਕ ਪਾਸ ਸੰਸਾਰ।
1,65,000 ਦੀ ਵਰਨਾ ਕਾਰ, ਪਾਸਿੰਗ ਪੂਸਿੰਗ ਪਈ ਆ।
ਹਾਂਜੀ
ਕਾਰਾਂ ਤੁਹਾਨੂੰ ਉਰੇ ਸਾਰੀਆਂ ਪਾਸਿੰਗ ਵਾਲੀਆਂ ਮਿਲਣਗੀਆਂ। ਕਈ ਮਿੱਤਰ ਨਾ ਸੋਚਦੇ ਨੇ ਵੀ ਯਾਰ ਪਾਸਿੰਗ ਪੂਸਿੰਗ ਦਿੱਲੀ ਨਹੀਂ ਜਾਣੀ। ਬਈ ਮੈਂ ਤਾਂ ਐਂ ਕਹਿਣਾ ਵੀ ਹਨਾ, ਤੇ ਆਪਾਂ ਹੁਣ ਬਈ ਮੇਰੀ ਗੱਲ ਕਰਾਂ, ਮੈਂ ਮਤਲਬ ਸਾਲ ਚ ਕੀ ਕਹਿਣਾ ਕਦੇ ਦਿੱਲੀ ਜਾਂਦਾ ਹੋਵਾਂ,
ਭਾਜੀ, ਕਿਸੇ ਦੇ ਵੀ ਇੰਨਾ ਗੇੜਾ ਦਿੱਲੀ ਦਾ ਨਹੀਂ ਹੁੰਦਾ ਹੈਗਾ ਵੀਰ ਕੋਈ।
ਨਹੀਂ ਹੁੰਦਾ ਹਨਾ, ਇੱਕ ਅੱਧਾ ਗੇੜਾ ਹੁੰਦਾ, ਆਪਣੀ ਕੈਬ ਕਰਾ ਕੇ ਵੀ ਲੈ ਸਕਦੇ ਹੋ।
ਹਾਂਜੀ ਹਾਂ, ਉਹ ਵੀ ਬੰਦੇ ਗੱਡੇ ਲੋਕ ਟੈਕਸੀਆਂ ਕਰਕੇ ਹੀ ਜਾਂਦੇ ਆ ਵੀਰ। ਅਗਲਾ ਕਹਿੰਦਾ ਮੈਂ ਕਿੱਥੋਂ ਲੈ ਕੇ ਜਾਊਂਗਾ ਆਪਣੀ ਕਾਰ ਨੂੰ, ਥੱਕੂੰਗਾ।
ਹਾਂ,
ਇਹ ਸਭ ਤੋਂ ਬੈਸਟ ਵੀ ਹੈ ਭਾਜੀ ਟੈਕਸੀ ਕਰਨਾ
ਸਕ੍ਰੈਚ ਪੈਂਦੇ ਨੇ ਖਾਮਖਾ। ਇਸ ਕਰਕੇ ਬਈ ਉਹ ਵਾਲਾ ਦਿਮਾਗ ਚੋਂ ਤੁਸੀਂ ਕੱਢ ਦੋ ਵੀ ਦਿੱਲੀ ਦੁੱਲੀ ਨਹੀਂ ਜਾਣੀ, ਦਿੱਲੀ ਦਾ 20 ਮਾਡਲ ਵੀ ਨਹੀਂ ਜਾਂਦੀ ਕਦੇ ਕਦੇ ਬਈ ਹਨਾ ਸਰਦੀਆਂ ਦੇ ਵਿੱਚ।
ਜਾਂਦੀ। ਹਾਂਜੀ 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 ਹਾਂਜੀ। BS4 ਬੰਦ ਹੋਈ ਨੇ ਭਾਜੀ।
ਹਾਂ ਬਈ ਮਿੱਤਰੋ, ਪਾਸਿੰਗ ਉਰੇ ਹੈਗੀ ਆ ਨਾ ਕਾਰਾਂ ਦੀ, ਤਾਂ ਉਹ ਤੁਹਾਨੂੰ ਆਪਾਂ ਦੇਈ ਜਾ ਰਹੇ ਹਾਂ, ਠੀਕ ਆ। ਬਾਹਲੇ ਜਿਹੜੇ ਬਈ ਇਦਾਂ ਦੇ ਕਮੈਂਟ ਕਰਦੇ ਆ ਮੇਰਾ ਵੀ, ਗਲਤ ਗੱਲ ਆ ਬਈ ਹਨਾ ਤੁਹਾਡੀ।
ਹਾਂਜੀ ਹਾਂਜੀ ਵੀਰ, ਇਹ ਹੈਗੀ 8 ਮਾਡਲ, ਡੀਜ਼ਲ ਦੇ ਵਿੱਚ ਹੈ ਵੀਰ, ਇਹ 28 ਤੱਕ ਪਾਸ ਹੈ ਜੀ।
ਇਹ ਆ ਗਈ ਬਈ। ਹਾਂਜੀ। ਹੂੰ ਹੂੰ
ਇੱਕੋ ਰੇਟ ਕਾਰ ਦੇ ਦਾਂਗੇ ਵੀਰ 1,45,000 ਰੁਪਏ ਦੀ ਜੀ। ਡਿਜ਼ਾਇਰ ਬੜੀ ਡਿੱਗੀ ਵਾਲੀ, ਹਾਂਜੀ, ਕਿਤੇ ਵੀ ਨਹੀਂ ਮਾਰਕੀਟ 'ਚ ਵੀਰ ਮਿਲ ਸਕਦੀ ਜੀ।
1,45,000 ਰੁਪਏ।
ਅਗਲੀ ਆ ਗਈ i10 ਜੋੜਾ।
ਹਾਂਜੀ, ਦੋ ਖੜੇ ਨੇ। ਹਾਂਜੀ
i20 ਇਹਦੇ ਵੀ ਤਿੱਕੜੀ ਦਊਂਗੇ ਤੁਹਾਨੂੰ।
ਹਾਂਜੀ ਹਾਂਜੀ।
ਤੇ ਆਹ ਇਹ ਕਿਹੜਾ ਮਾਡਲ ਹੈ ਵੀਰੇ?
ਇਹ ਆ ਗਈ ਵੀਰ ਦੋ ਹੈ ਜੀ, ਇਹ 15 ਮਾਡਲ ਹੈ, ਇਹ 14 ਮਾਡਲ ਹੈ, ਦੋਨੇ ਡੀਜ਼ਲ ਹੈ।
ਹਾਂਜੀ, 14 ਤੇ 15।
ਹਾਂਜੀ ਹਾਂ, ਇਹ ਇੱਕੋ ਰੇਟ ਦੇ ਦਾਂਗੇ ਕਾਰ 275 ਦੀ, ਇਹ ਦੇ ਦਾਂਗੇ 2.5 ਲੱਖ ਰੁਪਏ ਦੀ।
ਹਾਂ ਹਾਂਜੀ, ਇਹ 2.5 ਲੱਖ ਰੁਪਈਆਂ ਦੀ, ਇਹ 275 ਦੀ।
ਹਾਂਜੀ, ਦੋਨਾਂ ਦੀ ਲੋਨ ਹੋ ਜਾਣਾ।
ਠੀਕ ਆ, ਲੋਨ ਹੋ ਜਾਣਾ। ਹਾਂਜੀ, ਆਹ ਆ ਗਈ।
ਅੱਗੇ ਅੱਗੇ ਵੀਰ 14 ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ, ਟਾਇਰ ਲਾਏ ਤੁਹਾਡੇ ਸਾਹਮਣੇ ਬਹੁਤ ਵਧੀਆ ਲੱਗੇ ਹੋਏ ਹੈ ਵੀਰ ਟਾਇਰ ਕਾਰ ਗੱਡੀ ਨੂੰ, ਸਾਰਾ ਕੁਝ ਸਿਸਟਮ, ਸਾਰਾ ਇੰਸ਼ੋਰੈਂਸ ਵਗੈਰਾ ਸਾਰਾ ਕੁਝ ਪਿਆ ਕਾਰ ਦਾ।
ਹਾਂਜੀ, ਹਾਂ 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 ਹਾਂ, ਹੂੰ ਹੂੰ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ 3,25,000 ਰੁਪਏ ਦੀ। ਕਾਰ ਦੇ ਉੱਪਰ 2 70 75 80 ਦਾ ਲੋਨ ਵੀ ਕਰਾ ਦਾਂਗੇ।
ਲਓ ਜੀ ਬਾਈ, ਤੇ ਆਹ ਆ ਗਈ ਆਪਣੇ ਲਵੇ i20 again ਇੱਕ ਹੋਰ ਆ ਗਈ 13।
ਹਾਂਜੀ ਹਾਂ, ਇਹ ਆ ਗਈ 13 ਮਾਡਲ ਵੀਰ। ਹਾਂਜੀ ਹਾਂ, ਇਹ ਦੇ ਦਾਂਗੇ ਵੀਰ 3 ਲੱਖ ਰੁਪਏ ਦੀ ਜੀ ਕਾਰ।
ਹਾਂਜੀ ਹਾਂ, ਲੈ ਬਾਈ, ਹੈ ਨਾ ਕਾਰ ਸੋਹਣੀ ਬਾਈ ਤੁਹਾਡੇ ਸਾਹਮਣੇ।
ਹਾਂਜੀ, ਦੋਨੇ ਪਹਿਲਾ ਓਨਰ ਨੇ ਵੀਰ ਕਾਰਾਂ ਦੋਨੇ।
ਠੀਕ ਹੈ, ਅਗਲੀ ਆ ਗਈ ਆਪਣੇ ਲਵੇ
ਹਾਂਜੀ ਹਾਂ, ਆਲਮੋਸਟ ਆਪਣੇ ਸਾਰੀਆਂ ਕਾਰਾਂ ਫਸਟ ਤੇ ਸੈਕਿੰਡ ਓਨਰ ਨੇ। ਅੱਗੇ ਆ ਗਈ ਵੀਰ, ਹਾਂਜੀ ਹਾਂ, ਅੱਗੇ ਆ ਗਈ ਵੀਰ ਕਿਸੇ ਬੰਦੇ ਦੀ ਹੁੰਦੀ ਹੈ ਵੀ ਪੈਟਰੋਲ ਲੈਣੀ, ਅੱਗੇ ਆ ਗਈ 11 ਮਾਡਲ ਪੈਟਰੋਲ ਜੀ।
ਚੰਡੀਗੜ੍ਹ ਨੰਬਰ ਦੀ। ਹਾਂਜੀ,
ਬਹੁਤ ਸੋਹਣੀ ਕਾਰ ਹੈ ਵੀਰ, ਪੈਟਰੋਲ ਦੇ ਵਿੱਚ ਟਾਇਰ ਲਵਾਏ ਕੰਪਨੀ ਫਿਟਡ ਲੱਗੇ ਹੋਏ ਕਾਰ ਦੇ ਵਿੱਚ।
ਹੂੰ ਹੂੰ
ਇੱਕੋ ਰੇਟ ਕਰ ਦੇਣੀ 1,85,000 ਰੁਪਏ ਦੀ।
1,85,000 ਰੁਪਈਆਂ ਦੇ ਵਿੱਚ ਬਾਈ, ਬਹੁਤ ਨਵੀਂ ਕਾਰ ਆ, ਜਲਦੀ ਕਾਰ ਲਿਜਾ ਸਕਦੇ ਆਂਗੇ ਇਹ।
ਹਾਂਜੀ
ਅਗਲੀ ਕਾਰ ਆ ਗਈ ਫੋਰਡ ਦੀ ਫਿਗੋ।
ਫਿਗੋ। ਹਾਂਜੀ ਹਾਂ, ਇਹ ਹੈਗੀ ਵੀਰ 2011 ਮਾਡਲ।
ਇਹ ਕਿਹੜਾ ਮਾਡਲ ਆ ਗਿਆ? ਹਾਂਜੀ,
ਇੰਟੀਰੀਅਰ ਦੀ ਕਾਰ ਬਹੁਤ ਸੋਹਣੀ ਹੈ, ਵਧੀਆ ਸੀਟ ਕਵਰ ਕਾਰ ਦੇ ਵਿੱਚ ਲੱਗੀ ਹੋਈ ਹੈ, PB 65 number ਹੈ ਵੀਰ ਕਾਰ।
ਹਾਂ ਹਾਂ ਹਾਂ, ਹੂੰ ਹੂੰ ਹੂੰ
ਕਾਰ ਇੱਕੋ ਰੇਟ ਦੇ ਦਾਂਗੇ 1.5 ਲੱਖ ਰੁਪਏ ਦੀ।
ਸਿਰਫ 1.5 ਲੱਖ।
ਹਾਂਜੀ
ਲੈ ਬਲੈਕ ਬਿਊਟੀ ਹੈਗੀ, 1.5 ਲੱਖ ਰੁਪਏ। ਨੰਬਰ ਚੈੱਕ ਕਰੋ, ਨੰਬਰ ਬੜਾ ਸੋਹਣਾ 3355 ਬਈ ਹੈ ਨਾ ਕਾਰ ਦਾ।
ਹਾਂਜੀ ਹਾਂ ਹਾਂਜੀ।
ਤੇ ਆ ਆ ਗਈ ਅਗਲੀ ਫੋਰਡ ਫਿਗੋ ਆਪਣਾ ਸਿਲਵਰ ਕਲਰ ਦੀ।
ਅੱਗੇ ਆ ਗਈ ਵੀਰ 2013 ਮਾਡਲ ਜੀ, 2013 ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ ਵੀਰ।
ਹਾਂਜੀ, ਓਕੇ, ਹਾਂ ਹਾਂ ਹਾਂ,
ਐਸੇ ਰੇਟ ਤੇ ਕਰ ਦਾਂਗੇ, ਮਾਰਕੀਟ 'ਚ ਕਿਤੇ ਨਹੀਂ ਮਿਲਦੀ, 1,75,000 ਰੁਪਏ ਦੀ। ਕਾਰ ਦੇ ਉੱਪਰ 1.5 ਲੱਖ ਦਾ ਲੋਨ ਵੀ ਕਰਾ ਦਾਂਗੇ, ਬੰਦੇ ਦੀ ਪ੍ਰੋਫਾਈਲ ਵਧੀਆ ਜੀ।
ਸਿਰਫ। ਲੈ ਵੀ ਬਾਈ, ਤੇ ਆ ਜਾਓ, ਆ ਗਈ K10 ਬਾਈ।
ਹਾਂਜੀ
ਕਾਰ ਚੈੱਕ ਕਰੋ, ਕਾਰ ਬਹੁਤ ਸੋਹਣੀ ਆ ਇਹ।
ਹਾਂਜੀ
ਅੱਛਾ, ਅਲਟੋਆਂ ਦਾ, ਉਹ ਤੇਰੀ ਆਲਟੋ ਹੀ ਬੜੀ ਲਿਆਂਦੀ ਅੱਜ ਤਾਂ ਹੈ। 1 2 3 4 5, ਲੈ ਵੀ ਬਾਈ, ਪੰਜ ਆਲਟੋਆਂ ਖੜੀਆਂ ਆਪਣੇ ਲਈ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ
ਕੋਈ ਵੀ ਕਾਰ ਅਗਰ ਤੁਸੀਂ ਲੈਣੀ ਆ, ਹਰੇਕ ਕਾਰ ਦੇ ਵਿੱਚ ਆਪਣੇ ਲਵੇ 3 ਤੋਂ 5 ਕਾਰਾਂ ਅਵੇਲੇਬਲ ਖੜੀਆਂ।
ਅਬੇ ਹਾਂਜੀ ਹਾਂਜੀ
ਕੋਈ ਵੀ ਕਾਰ ਅਗਰ ਤੁਸੀਂ ਲੈਣੀ ਚਾਹੁੰਦੇ ਹੋ ਤਾਂ ਕਾਰ ਲਿਜਾ ਸਕਦੇ ਆ। ਆਹ ਕਾਰ ਆ ਗਈ।
ਵੀਰ 2018 ਮਾਡਲ ਹੈ, ਆਟੋਮੈਟਿਕ ਹੈ, ਪਹਿਲੇ ਓਨਰ ਦੀ ਕਾਰ ਹੈ ਵੀਰ।
ਹਾਂਜੀ ਹਾਂ, ਹਾਂਜੀ, ਹੂੰ ਹੂੰ ਹੂੰ,
ਆਟੋਮੈਟਿਕ K10 market 'ਚ ਮਿਲਦੀ ਨਹੀਂ ਵੀਰ ਕਿਤੇ ਵੀ।
ਹਾਂਜੀ ਹਾਂਜੀ,
ਇੱਕੋ ਰੇਟ ਕਰ ਦਾਂਗੇ 3,85,000 ਦੀ। ਕਾਰ ਦੇ ਉੱਪਰ 3 ਲੱਖ ਦਾ ਲੋਨ ਵੀ ਕਰਾ ਦਾਂਗੇ। ਅੰਦਰ ਦਿਖਾ ਦਿਓ ਵੀਰ ਕਾਰ।
ਓਕੇ। ਲੈ ਵੀ ਅੱਜ ਤੁਹਾਨੂੰ ਅੰਦਰੋਂ ਦਿਖਾ ਦਾਂ, ਚੈੱਕ ਕਰਾ ਦਾਂ ਅੰਦਰੋਂ ਕਾਰ।
ਹਾਂਜੀ, ਬ੍ਰਿਜਸਟੋਨ ਦੇ ਟਾਇਰ ਲੱਗੇ ਹੋਏ, ਕੋਈ ਚੈਨੀ ਨਹੀਂ, ਆਟੋਮੈਟਿਕ ਹੈ ਵੀਰ।
ਕਾਰ ਬਹੁਤ ਸੋਹਣੀ ਹੈ। ਹਾਂਜੀ, ਹੂੰ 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 ਹੂੰ।
ਵਧੀਆ ਸੀਟ ਕਵਰ ਪਏ ਹੋਏ ਕਾਰ ਦੇ ਵਿੱਚ, ਇੰਟੀਰੀਅਰ ਦੀ ਕਾਰ ਵਧੀਆ ਜੀ।
ਲੈ ਵੀ ਕਾਰ ਸੋਹਣੀ ਹੈ ਬਾਈ, ਹਨਾ ਬਾਈ। ਇਸ ਪੱਖੋਂ ਤਾਂ ਤੁਸੀਂ ਬੇਚਿੰਤ ਹੋ ਕੇ ਆ ਜਾਓ ਵੀ ਤੁਹਾਨੂੰ ਰੋ ਮਾੜੀ ਕਾਰ ਮਿਲ ਜੂ।
ਮਿਲ ਜੂ।
ਬਾਈ ਹੋਰਾਂ ਲਈ ਬਹੁਤ ਸੋਹਣੀਆਂ ਕਾਰਾਂ ਹੁੰਦੀਆਂ ਨੇ, ਰੇਟ ਵੀ ਤੁਹਾਡੇ ਚੰਗੇ ਹੁੰਦੇ ਨੇ, ਲੋਨ ਦੀ ਫੈਸਿਲਿਟੀ ਹੁੰਦੀ ਹੈ ਬਾਈ ਲਵੇ, ਔਰ ਲੋਨ ਵੀ ਬਹੁਤ ਘੱਟ ਵਿਆਜ ਤੇ ਹੁੰਦਾ ਹਨਾ।
ਹਾਂਜੀ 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 ਹਾਂ ਹਾਂਜੀ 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 ਵੀਰ 2017 model ਹੈ ਜੀ ਇਹ।
ਆਹ ਆ ਗਈ ਇੱਕ ਹੋਰ K10। ਇਹ K10 ਹੀ ਹੈ।
ਹਾਂ ਆ, ਇਹ K10 manual ਹੈ ਜੀ, ਉਹ ਆਟੋਮੈਟਿਕ ਹੈ 18 ਮਾਡਲ, ਇਹ ਮੈਨੂਅਲ ਹੈ ਜੀ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ,
ਇਹ ਵੀਰ ਇੱਕੋ ਰੇਟ ਕਰ ਦਾਂਗੇ 2,95,000 ਰੁਪਏ ਦੀ ਜੀ।
295 ਚ ਆਹ।
ਹਾਂਜੀ, ਅੱਗੇ ਆ ਗਈ ਵੀਰ 13 ਹੈ, 2013 ਮਾਡਲ। ਇਹ ਪੁਰਾਣੀ ਸ਼ੇਪ ਦੇ ਲੋਕ ਬਹੁਤ ਡਿਮਾਂਡ ਕਰਦਾ ਵੀਰ।
ਹੂੰ ਹੂੰ,
ਸਾਰੀ ਕਾਰ 70,000 ਚੱਲੀ ਵੀ ਸਰਵਿਸ ਰਿਕਾਰਡ ਦੇ ਨਾਲ।
ਓਕੇ।
ਸਟੱਪਣੀ ਕਾਰ ਦੀ ਵੀਰ ਅਨਯੂਜ਼ਡ ਹੈ, ਇੰਸ਼ੋਰੈਂਸ ਕਾਰ ਦੀ ਹੈਗੀ ਹੈ।
ਟੱਚ ਵਾਲਾ ਸਿਸਟਮ ਕਾਰ ਦੇ ਵਿੱਚ ਲੱਗਿਆ ਹੋਇਆ ਹੈ।
ਓਕੇ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ 2.25 ਲੱਖ ਰੁਪਏ ਦੀ।
2.25 ਲੱਖ ਰੁਪਏ ਦੇ ਵਿੱਚ, ਠੀਕ ਹੈ।
13 ਮਾਡਲ, ਇਹਦੇ ਉੱਪਰ ਭਾਈ 1.5 ਪੌਣੇ 2 ਦਾ ਲੋਨ ਵੀ ਕਰਾ ਦਾਂਗੇ।
ਓਕੇ, ਆ ਆ ਗਈ ਆਲਟੋ। ਆਲਟੋਆਂ ਸਾਰੀਆਂ ਆਪਣੇ ਲਵੇ ਬਈ ਹਨਾ, ਨਵੀਂ ਤੋਂ ਪੁਰਾਣੀ ਜਿਹੜੀ ਮਰਜ਼ੀ, ਆਟੋ ਮੈਨੂਅਲ ਜਿਹੜੀ ਮਰਜ਼ੀ।
ਅੱਗੇ ਅੱਗੇ, ਹਾਂਜੀ ਹਾਂ ਹਾਂ, 10 ਮਾਡਲ ਤੋਂ ਲੈ ਕੇ 18 19 ਮਾਡਲ ਤੱਕ ਸਾਰੀ ਗੱਡੀਆਂ ਅਵੇਲੇਬਲ ਹੈਗੀਆਂ।
ਹਾਂ, ਇਹ
ਇਹ ਹੈਗੀ ਵੀਰ 2011 ਮਾਡਲ, 1,45,000 ਰੁਪਏ ਦੀ ਇੱਕੋ ਰੇਟ ਕਰ ਦਾਂਗੇ, PB number ਹੈ ਵੀਰ।
ਓਕੇ ਜੀ,
ਹਾਂਜੀ
1.45 ਦੇ ਵਿੱਚ ਬਈ, ਠੀਕ ਹੈ ਜੀ। ਤੇ ਆ ਆ ਗਈ ਆਪਣੇ ਲਵੇ ਚੈਰੀ ਕਲਰ ਦੇ ਵਿੱਚ।
ਚੈਰੀ ਕਲਰ ਦੇ ਤੁਹਾਡੇ ਸਾਹਮਣੇ ਬਹੁਤ ਸੋਹਣੀ ਕਾਰ ਹੈ ਵੀਰ, 2010 ਮਾਡਲ ਹੈ, ਇੱਕੋ ਰੇਟ ਕਰ ਦਾਂਗੇ 1,35,000 ਰੁਪਏ ਦੀ।
ਹਾਂਜੀ, ਸਿਰਫ ਲੈ ਵੀ 1,35,000 ਚ ਪਾਸਿੰਗ ਹੈਗੀ ਆਪਣੇ ਲਵੇ, ਠੀਕ ਹੈ।
ਹਾਂਜੀ ਹਾਂ, 10 ਮਾਡਲ, 1 ਲੱਖ, ਪਾਸਿੰਗ 30 ਤੱਕ।
ਤੇ ਆ ਆ ਗਈ ਆਪਣੇ ਲਵੇ ਈਓਨ, ਇਹ ਕਿਹੜਾ ਮਾਡਲ?
ਇਓਨ, ਹਾਂਜੀ ਹਾਂ ਵੀਰ, ਦੋ ਖੜੀਆਂ ਜੀ, 2016 ਮਾਡਲ ਹੈ ਜੀ, 2012 ਮਾਡਲ, ਦੋਨੇ PB 65 number ਹੈ ਜੀ, ਦੋਨੇ ਪਹਿਲਾ ਓਨਰ ਹੈ ਜੀ, ਦੋਨਾਂ ਦੀ ਇੰਸ਼ੋਰੈਂਸ ਹੈਗੀ ਹੈ।
ਹਾਂਜੀ, 12 ਮਾਡਲ ਆ। ਓਕੇ,
ਇਸ ਕਾਰ ਦੇ ਟੱਚ ਵਾਲੇ ਸਿਸਟਮ ਸਭ ਕੁਝ ਲੱਗੇ ਹੋਏ ਜੀ।
ਹਾਂ,
ਕਾਰ ਵੀ ਇੱਕੋ ਰੇਟ ਦੇ ਦਾਂਗੇ 2,25,000 ਦੇ ਜੀ।
2 ਲੱਖ 25 ਦੋ, ਇਹ ਵੀ
ਇਹ ਭਾਜੀ ਦੇ ਦਾਂਗੇ ਕਾਰ 1,65,000 ਰੁਪਏ ਦੀ। ਹਾਂਜੀ ਚੈਰੀ ਕਲਰ ਜੀ।
1,65,000 ਰੁਪਈਆਂ ਦੇ ਵਿੱਚ ਬਈ, ਠੀਕ ਹੈ।
ਹਾਂਜੀ
ਤੇ ਬਈ ਮਿੱਤਰੋ, ਕਾਰਾਂ ਦੱਸੋ ਤੁਹਾਨੂੰ ਕਿਵੇਂ ਲੱਗੀਆਂ, ਰੇਟ ਦੱਸੋ ਤੁਹਾਨੂੰ ਕਿਵੇਂ ਲੱਗੇ, ਕੰਡੀਸ਼ਨ ਦੱਸੋ ਤੁਹਾਨੂੰ ਕਿਵੇਂ ਲੱਗੀ। ਕੰਡੀਸ਼ਨ ਤਾਂ ਤੁਹਾਨੂੰ ਆ ਕੇ ਪਤਾ ਲੱਗ ਜਾਣੀ ਹੈ ਬਈ, ਹਨਾ।
ਹਾਂਜੀ ਹਾਂ
ਮੈਨੂੰ ਪਤਾ ਬਾਈ ਹੋਰਾਂ ਲਵੇ ਤੁਹਾਨੂੰ ਚੰਗੀਆਂ ਕਾਰਾਂ ਦਿੰਦੇ ਨੇ ਬਾਈ ਹੋਰੀ, ਔਰ ਤੁਸੀਂ ਆਉਂਦੇ ਹੋ ਚੰਗੀਆਂ ਕਾਰਾਂ ਲੈਂਦੇ ਹੋ। ਬਾਈ ਹੋਰਾਂ ਦੇ ਰਿਵਿਊ ਵਾਲੀ ਵੀਡੀਓ ਮੈਂ ਦੇਖਦਾ ਰਹਿਣਾ ਹੁੰਦਾ ਬਾਈ, ਹਨਾ।
ਹਾਂਜੀ,
ਤੇ ਬਸ ਜਲਦੀ ਵਿਜ਼ਿਟ ਕਰ ਲਓ ਚੰਗੀ ਕਾਰ ਲੈਣ ਵਾਸਤੇ ਆਪਣਾ
ਆਪਾਂ ਸਾਰੀਆਂ ਹੀ ਪਿਕ ਸੈਂਡ ਕਰਦੇ ਆਂ ਵੀਰ, ਸਾਰੀਆਂ ਗੱਡੀਆਂ ਦੀ ਵੀ, ਸਟੀਲ ਵਾਲੇ ਪੇਜ ਤੇ ਡਿਲੀਵਰੀ ਦੀ ਵੀ ਸਾਰੀਆਂ ਪਿਕ ਸੈਂਡ ਕਰਦੇ ਆਂ ਵੀ ਆਹ ਕਾਰਾਂ ਸਾਡੀਆਂ ਡਿਲੀਵਰ ਹੋਈਆਂ।
ਹਾਂ ਹਾਂ ਹਾਂ, ਤੇ ਬਾਈ ਮਿਲਾਂਗੇ ਬਹੁਤ ਛੇਤੀ ਹੁਣ ਨਵੀਂ ਵੀਡੀਓ ਦੇ ਨਾਲ ਸੈਕਿੰਡ ਪਾਰਟ ਦੇ ਵਿੱਚ। ਉਹਦੇ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ, ਠੀਕ ਹੈ। ਕੋਈ ਵੀ ਕਾਰ ਅਗਰ ਤੁਸੀਂ ਲੈ ਕੇ ਜਾਓਗੇ ਤੁਹਾਨੂੰ ਉਹ ਚੰਗੀ ਕਾਰ ਹੀ ਮਿਲੂਗੀ। ਇਹ ਤੁਸੀਂ ਬੇਚਿੰਤ ਹੋ ਕੇ ਆ ਜਾਓ ਵੀ ਤੁਹਾਨੂੰ ਮਾੜੀ ਕਾਰ ਮਿਲ ਜੂ। ਕਿਸੇ ਨੇ ਟੋਕਨ ਪਾਉਣਾ, ਟੋਕਨ ਵਗੈਰਾ ਪਾ ਸਕਦੇ ਹੋ ਤੁਸੀਂ ਬਾਈ। ਕਰ ਕੋਈ ਫਿੱਟ ਕਾਰ ਲੱਗੀ ਬਈ, ਹਨਾ। ਅਗਰ ਤੁਹਾਨੂੰ ਲੱਗਦਾ ਵੀ ਉਰੇ ਆ ਕੇ ਤੁਹਾਡੇ ਨਹੀਂ ਕਾਰ ਫਿੱਟ, ਤੁਹਾਡਾ ਟੋਕਨ ਵਾਪਸ ਹੈ।
ਹਾਂਜੀ, ਆਪਾਂ ਰਿਫੰਡ ਕਰ ਦਾਂਗੇ। ਬਾਈ ਚਾਂਸ ਕਿਸੇ ਦਾ ਲੋਨ ਵੀ ਨਹੀਂ ਹੁੰਦਾ, ਉਹ ਵੀ ਰਿਫੰਡ ਕਰ ਦਾਂਗੇ ਵੀਰ, ਕੋਈ ਦਿੱਕਤ
ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ, ਠੀਕ ਹੈ ਵੀਰੇ, ਫਿਰ ਸਤਿ ਸ਼੍ਰੀ ਅਕਾਲ।
ਨਹੀਂ। ਹਾਂਜੀ।